ਜਿਵੇਂ ਸਾਡੇ ਕੋ ਗੁਪਤ ਇਨਫੋਰਮੇਸ਼ਨ ਸੀ ਤੇ ਗੁਪਤ ਇਨਫੋਰਮੇਸ਼ਨ ਤੇ ਐਸ ਐਚ ਓ ਸੁਹਾਣਾ ਜਸਪ੍ਰੀਤ ਸਿੰਘ ਨੇ ਆਪਣੇ ਮਕਦਮਾ ਦਰਜ ਕਰਕੇ 248 ਨੰਬਰ ਐਫ ਆਈ ਆਰ 2110 ਦੀ ਇੱਕ 238123 ਤੇ 3 ਦੀ 5 ਬੀ ਐਨ ਐਸ ਥਾਣਾ ਸੁਹਾਨਾਂ ਦੇ ਵਿੱਚ ਮਕਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਆ ਬੇਸਿਕਲੀ ਇਹਦੇ ਵਿੱਚ ਸਾਡੇ ਕੋਲ ਇਨਫੋਰਮੇਸ਼ਨ ਸੀ ਵੀ ਇੱਕ ਪ੍ਰੀਤ ਪ੍ਰੀਤ ਕੋਰ ਲੜਕੀ ਹੈ ਜਿਹੜੀ ਬੱਚੀ 13 ਸਾਲ ਦੀ ਸੀ ਤੇ ਉਹਦੀ ਮਦਰ ਨੇ ਅੰਗਰੇਜ਼ ਕੋਰ ਤੇ ਨਾਲ ਉਹਦੇ ਜੀਠ ਨੇ ਦੂਮਾ ਨੇ ਜਦੋਂ ਉਹਨੂੰ ਅਫਸੀਨ ਉਹਦੇ ਚ ਵੇਖ ਕੇ ਉਹਨਾਂ ਦੇ ਆਪਸ ਚ ਗਲਤ ਰਿਲੇਸ਼ਨ ਸੀ ਜਿਹੇ ਉਹ ਬੱਚੀ ਨੇ ਵੇਖ ਲਿਆ ਸੀ ਤੇ ਉਹਦੇ ਵਿੱਚ ਉਹਨੂੰ ਪਹਿਲਾਂ ਸਲਫਾਸ ਖਵਾ ਕੇ ਤੇ ਫਿਰ ਉਹਨੂੰ ਗਲਾ ਕੁੱਟ ਕੇ ਮਾਰ ਦਿੱਤਾ ਸੀ ਜਿਹਦੇ ਕੋ ਸਾਡੇ ਕੋਲ ਮੁਖਬਰੀ ਪੱਕੀ ਤੇ ਸੱਚੀ ਸੀ ਜਿਸ ਤੇ ਅਸੀਂ ਮੁਕੱਦਮਾ ਦਰਜ ਕੀਤਾ ਤੇ ਉਹਦੀ ਤਫ਼ਤੀਸ਼ ਜਾਰੀ ਹੈ ਬਾਦਰ ਕਿੱਥੇ ਸੋ ਬਈ ਇਹਦੇ ਵਿੱਚ ਅਸੀਂ ਤੁਹਾਨੂੰ ਇਹਦੀ ਡਿਟੇਲਿੰਗ ਅਜੇ ਬਾਅਦ ਚ ਦੱਸਾਂਗੇ ਸਾਰੀ ਕਿਉਂਕਿ ਅਜੇ ਅਸੀਂ ਦੋਸ਼ੀਆਂ ਦੀ ਤਲਾਸ਼ ਜਾਰੀ ਹੈ ਇਹ 체ਤੀ ਹੀ ਉਹਨਾਂ ਨੂੰ ਕਾਬੂ ਕਰਕੇ ਤੇ ਪੇਸ਼ ਅਦਾਲਤ ਕੀਤਾ ਜਾਂਦਾ। ਉਹਦੀ ਵੀ ਡੈਥ ਜਿਹੜੀ ਘਰੇ ਹੋ ਗਈ ਸੀ ਜਾਂ ਹੱਤਾਲੂ ਦੇ ਵਿੱਚ ਜਿਹੜੇ ਜਾਂ ਲੇਕ ਨਹੀਂ ਗਏ। ਇਹ ਕੀ ਕਹਿੰਦੇ ਘਰੇ ਹੀ ਹੋ ਗਈ ਸੀ ਜਿਹਦੇ ਵਿੱਚ ਇਹਦੇ ਉਹਨਾਂ ਨੇ ਫਿਰ ਉਹ ਲੈ ਕੇ ਨਹੀਂ ਅਰਲੀ ਮਾਰਨਿੰਗ ਸੰਸਕਾਰ ਕਰਤਾ ਸੀ ਜਿਹੜੀ ਸਾਨੂੰ ਇਨਫੋਰਮੇਸ਼ਨ ਹੈ। ਬਾਕੀ ਜਦੋਂ ਉਹ ਮਲਜਮ ਫੜੇ ਜਾਣਗੇ ਉਹਦੇ ਤੇ ਸਾਨੂੰ ਐਨ ਤਸਦੀਕ ਹੋਊਗੀ ਵੀ origignal ਚ ਕੀ ਹੋਇਆ। ਕਿਹੜੇ ਪਿੰਡ ਦਾ ਮਾਮਲਾ ਹੈ? ਇਹ ਸ਼ਾਮਪੁਰ ਪਿੰਡ ਦਾ ਮਾਮਲਾ ਹੈ ਥਾਣਾ ਸੁਹਾਣੇ ਦਾ।